ਇਹ ਹੈ ਉਹ
ਨਾ ਨਾ, ਥੱਲੇ ਥੱਲੇ ਹੀ ਚੱਲਦੇ ਨੇ। ਹੁਣ ਚੱਲੀਏ ਭੂਆ।
ਸਹੀ ਗੱਲ ਹੈ।
ਨਹੀਂ ਹੁੰਦਾ, ਕਦੇ ਵੀ ਨਹੀਂ ਕਿਸੇ ਨੇ ਸੁਣਦਾ ਦੇਖਿਆ।
ਜੋ ਰੰਗ ਮਨ ਸਮਾਏ, ਤਬ ਲਗ ਧਰਮ ਰਾਏ ਦੇ ਸਜਾਏ। ਪ੍ਰਭ ਕਿਰਪਾ ਦੇ ਬੰਧਨ ਟੂਟੈ, ਗੁਰ ਸਾਧ ਨਾਨਕ ਹੋ ਛੂਟੈ। ਸਹਿਸ ਘਟੇਲਾ ਕਉ ਪਤਾਵੈ, ਰਚਨਾ ਮਾਇਆ ਪਾਛੈ ਪਾਵੈ। ਅਨਕ ਪੂਰਬ ਭੋਗ ਵੇਖਿਆ ਕੇ ਕਰੈ, ਨਿੰਦਰ ਉਤਾਵੈ ਖਪ ਖਪ ਮਰੈ। ਬਿਨਾ ਸੰਤੋਖ ਨਹੀਂ ਕੋ ਰਾਜੈ, ਸਭ ਮਨੋਰਥ ਸਭ ਕਾਜੈ। ਨਾਮ ਰੰਗ ਸਰਬ ਸੁਖ ਹੋਏ, ਵਡ ਭਾਗੀ ਸਭ ਪ੍ਰਾਪਤ ਹੋਏ। ਕਰਨ ਕਰਾਵਨ ਆਪੇ ਆਪ ਸਦਾ ਸਦਾ ਨਾਮ ਕਰ ਜਾਵ। ਕਰਨ ਕਰਾਵਨ ਕਰਨੇ ਹਾਰ, ਇਸ ਗਲ ਕਹਾ ਵਿਚਾਰੇ ਜਿਸ ਕਰੇ ਰਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋਗ ਸ਼ਕੀਨ ਸੋ ਆਪਣਾ ਰੰਗ, ਸਤਿਗੁਰ ਸਭ ਕੈ ਸੰਗ। ਬੁਝਾ ਦੇਖਾ ਕਰੈ ਵਿਵੇਕ, ਆਪਹਿ ਕਾਪਹਿ ਅਨੇਕ।
ਬਹੁਤ ਜ਼ਿਆਦਾ ਘੁਮਾ ਕੇ ਲੈ ਕੇ ਆਉਂਦੇ ਆ, ਨਾਲੇ ਏਸੀ ਹਵਾ।
ਹੈ। ਇਹ ਹੈ ਜੀ ਸਰਾਵਾਂ, ਜਿਨ੍ਹਾਂ 'ਚ ਖੁਸ਼ਕਿਸਮਤੀ ਨਾਲ ਸਾਨੂੰ ਰਾਤ ਰਹਿਣਾ ਨਹੀਂ ਮਿਲਿਆ, ਕਿਉਂਕਿ ਪੱਚੀ ਸਾਲ ਪੂਰੇ ਹੋਣ ਦੀ ਖੁਸ਼ੀ 'ਚ ਸੰਗਤਾਂ ਬਹੁਤ ਆਈ ਹੋਈਆਂ, ਮਹਾਂਪੁਰਸ਼ ਬਹੁਤ ਆਏ ਹੋਏ ਆ ਪੰਜਾਬ ਤੋਂ, ਤੇ ਜਿਸ ਕਰਕੇ ਕਮਰੇ ਅਵੇਲੇਬਲ ਹੀ ਨਹੀਂ ਹੈ। ਅੱਜ ਉਪਲਬਧ ਹੋਣ ਦੀ ਸੰਭਾਵਨਾ ਹੈ।
ਅੱਧੇ ਘੰਟੇ ਬਾਅਦ ਨਿਕਲੇ, ਚਲੋ ਨਿਕਲ ਗਏ।
ਇਹ ਹੈ ਜੀ ਨਿਵਾਸ ਸਥਾਨ ਮੌਜੂਦਾ ਮੁਖੀ ਬਾਬਾ ਨਰਿੰਦਰ ਸਿੰਘ ਜੀ ਦਾ, ਲੰਗਰ ਸਾਹਿਬ ਦੇ ਚੇਅਰਮੈਨ ਹੈ ਜਿਹੜੇ, ਉਹਨਾਂ ਦਾ ਨਿਵਾਸ ਸਥਾਨ ਹੈ ਜੀ। ਤੇ ਅੱਠ ਕੁ ਵਜੇ ਅਸੀਂ ਬਾਬਾ ਜੀ ਨੂੰ ਮਿਲਣਾ ਜੀ।